ਭਾਰਤ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸਤਲੁਜ ਦਰਿਆ ਤੇ ਕੰਢੇ ਤੇ ਵਸਦੇ ਹੜ੍ਹ ਪ੍ਰਭਾਵਿਤ ਪਿੰਡਾਂ 'ਚ ਪਹੁੰਚੇ। ਇਸ ਮੌਕੇ ਉਨ੍ਹਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਕੇਂਦਰ ਨਾਲ ਹੜ੍ਹਾਂ ਨੂੰ ਲੈ ਕੇ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕੀਤੀ ਜਾ ਰਹੀ, ਪਰ ਕੇਂਦਰ ਸਰਕਾਰ ਹਰ ਤਰ੍ਹਾਂ ਦੀ ਸੰਭਵ ਮਦਦ ਪੰਜਾਬ ਨੂੰ ਦੇਣ ਲਈ ਤਿਆਰ ਹੈ। ਉਨ੍ਹਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਹੈ। ਨਹਿਰਾਂ ਦੇ ਵਿੱਚ ਪਏ ਪਾੜ ਬਾਰੇ ਉਨ੍ਹਾਂ ਕਿਹਾ ਉਨ੍ਹਾਂ ਨੇ ਇਸ ਸੰਬੰਧ ਵਿੱਚ ਬੀਬੀਐਮਬੀ ਚੇਅਰਮੈਨ ਨਾਲ ਗੱਲਬਾਤ ਕੀਤੀ ਹੈ ਤੇ ਸਮੇਂ ਰਹਿੰਦੇ ਪ੍ਰਬੰਧ ਨਾ ਹੋਣ ਕਰਕੇ ਨਹਿਰਾਂ ਦੇ ਵਿੱਚ ਪਾੜ ਪਏ ਨੇ। ਉਨ੍ਹਾਂ ਬੀਬੀਐਮਬੀ ਵੱਲੋਂ ਸੀਆਈਐਸਐਫ ਡੈਮਾਂ ਤੇ ਲਗਾਏ ਜਾਣ ਤੇ ਸਵਾਲ ਵਿੱਚ ਕਿਹਾ ਕਿ ਡੈਮਾਂ ਦੀ ਸੁਰੱਖਿਆ ਸੀਆਈਐਸਐਫ ਹੀ ਕਰ ਸਕਦੀ ਹੈ ਨਾ ਕਿ ਪੰਜਾਬ ਪੁਲਿਸ। ਇਸ ਤੋਂ ਇਲਾਵਾ ਉਨ੍ਹਾਂ ਕਿਹਾ ਕਿ ਉਹ ਇੱਥੇ ਲੋਕਾਂ ਦਾ ਦੁੱਖ ਸੁਣਨ ਵਾਸਤੇ ਆਏ ਹਨ ਨਾ ਕਿ ਫੋਟੋ ਸ਼ੂਟ ਕਰਾਉਣ। ਇਹ ਸਮਾਂ ਸਿਆਸਤ ਕਰਨ ਦਾ ਨਹੀਂ ਹੈ, ਲੋਕਾਂ ਦੇ ਨਾਲ ਖੜਨ ਦਾ ਹੈ। ਇਸ ਮੌਕੇ ਉਨ੍ਹਾਂ ਨੇ ਦੋਲਾਂ ਬਸਤੀ ਦੇ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਤਰਪਾਲਾਂ ਵੀ ਵੰਡੀਆਂ ਤੇ ਹੋਰ ਸਹਾਇਤਾ ਦੇਣ ਦਾ ਆਸ਼ਵਾਸਨ ਦਿੱਤਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਪਹਿਲੀ ਗੱਲ ਤਾਂ ਇਹ ਹੈ ਕਿ ਇਸ ਵੇਲੇ ਜ਼ਰੂਰਤ ਹੈ ਇਨਸਾਨੀਅਤ ਦੀ ਮਦਦ ਕਰਨ ਦੀ। ਅੱਜ ਪੰਜਾਬ ਦੇ ਵਿੱਚ ਇਨਸਾਨੀਅਤ ਜਿਹੜੀ ਹੈ ਉਹ ਖਤਰੇ 'ਚ ਵੀ ਹੈ, ਤੰਗ ਵੀ ਹੈਗੀ ਹੈ। ਬਹੁਤ ਸਾਰੇ ਅਸੀਂ ਜਿਸ ਪਿੰਡ ਭਨਾਮ 'ਚ ਖੜੇ ਆ, ਪਿੱਛੇ ਦਰਿਆ ਘਰਾਂ 'ਚ ਚੱਲਦਾ, ਪਿੰਡ ਨੂੰ ਦੋ ਹਿੱਸਿਆਂ 'ਚ ਪਾਣੀ ਨੇ ਵੰਡ ਦਿੱਤਾ। ਇਹ ਪ੍ਰਬੰਧ ਜਿਹੜਾ ਹੈ, ਜਿਹਨੂੰ ਅਸੀਂ ਡੰਗਾ ਕਹਿੰਦੇ ਆ ਜਾਂ ਦੂਜਾ, ਇਹ ਬਹੁਤ ਪਹਿਲਾਂ ਲੱਗ ਜਾਣੇ ਚਾਹੀਦੇ ਆ। ਜੇ ਅਸੀਂ ਇਹ ਦੇਖਿਆ ਬੇਲੇ ਧਿਆਨੀ ਵਾਲਾ ਜਾਂ ਸਿੰਘਪੁਰ ਲੱਗਾ ਵੀ ਹੈ ਤੇ ਉਹ ਇੰਨਾ ਛੋਟਾ ਹੈ ਕਿ ਲੋਕਾਂ ਦੀ ਮਦਦ ਨਹੀਂ ਕਰ ਪਾ ਰਿਹਾ। ਮੈਂ ਕਦੇ ਵੀ ਕਿਸੇ ਨੂੰ ਦੋਸ਼ ਨਹੀਂ ਦਿੰਦਾ ਹੁੰਦਾ, ਕ੍ਰਿਟੀਸਿਜ਼ਮ ਮੇਰਾ ਜੀਵਨ ਦਾ ਹਿੱਸਾ ਨਹੀਂ ਹੈਗਾ, ਲੇਕਿਨ ਮੈਂ ਇਹ ਸਮਝਦਾ ਕਿਤੇ ਬੇਧਿਆਨੀ ਹੋਈ ਹੈ, ਜਿਹੜੀ ਸੀਰੀਅਸਨੈਸ ਨਹੀਂ ਹੈਗੀ। ਪੰਜਾਬ ਦੀ ਸਰਕਾਰ ਜਿਹੜੀ ਹੈ ਇਹ ਕੇਵਲ ਗੱਲਾਂ ਕਰਨੀ ਜਾਣਦੀ ਹੈ, ਕਾਮੇਡੀ ਕਰਨੀ ਜਾਣਦੀ ਹੈ। ਸਮਾਜ ਦੇ ਵਿੱਚ ਜਾਣਾ ਪੈਂਦਾ, ਸਮਾਜ ਦੀਆਂ ਗੱਲਾਂ ਸਮਝਣੀਆਂ ਪੈਂਦੀਆਂ ਨੇ। ਹੁਣ ਅਸੀਂ ਵੀ ਕਈ, ਮੈਂ ਹੁਣ ਸਵੇਰੇ ਪਹਿਲਾਂ ਜਾ ਕੇ ਆਇਆ ਡਾਢੀ ਪਿੰਡ ਦੇ ਨਾਲ ਕੀਰਤਪੁਰ ਸਾਹਿਬ ਤੋਂ ਜਿਹੜੀ ਨਹਿਰ ਜਾਂਦੀ ਹੈ, ਬਾਰਾਂ ਜਗ੍ਹਾ ਤੋਂ ਨਹਿਰ ਪਹਿਲੀ ਵਾਰੀ ਟੁੱਟੀ। ਅਸੀਂ ਵੀ ਬਚਪਨ ਇੱਥੇ ਗੁਜ਼ਾਰਿਆ, ਕਦੇ ਨਹੀਂ ਸੀ ਸੁਣਿਆ ਵੀ ਇਹ ਜਿਹੜੀ ਭਾਖੜੇ ਵਾਲੀ ਨਹਿਰ ਟੁੱਟੀ ਹੋਵੇ। ਤੇ ਜੇ ਉਹ ਸਮੇਂ ਸਿਰ ਨਾ ਉਹਨੂੰ ਰੋਕਿਆ ਜਾਂਦਾ, ਜਿਹੜੇ ਲੋਕਾਂ ਨੇ ਬਹੁਤੀ ਮਦਦ ਕੀਤੀ ਹੈ, ਤੇ ਮੈਨੂੰ ਲੱਗਦਾ ਸੀ ਇਹ ਸਾਡਾ ਸਾਰਾ ਇਲਾਕਾ ਰੁੜ ਜਾਣਾ। ਸੋ ਇਸ ਵੇਲੇ ਇਨਸਾਨੀਅਤ ਖਤਰੇ 'ਚ ਹੈ, ਲੇਕਿਨ ਜਿਹੜਾ ਪੰਜਾਬ ਦਾ ਕਲਚਰ ਹੈ ਅਸੀਂ ਆਪਣੀ ਮਦਦ ਆਪ ਵੀ ਕਰਦੇ ਹਾਂ ਤੇ ਦੂਜੇ ਦੀ ਵੀ ਮਦਦ ਕਰਦੇ ਹਾਂ। ਇਹ ਗੁਰੂਆਂ ਦੀ ਧਰਤੀ ਹੈ, ਇੱਥੇ ਕੋਈ ਹੱਥ ਅੱਡਣ ਵਾਲਾ ਨਹੀਂ ਹੈਗਾ, ਲੇਕਿਨ ਸਾਡਾ ਫਰਜ਼ ਬਣਦਾ ਸਰਕਾਰੀ ਤੌਰ ਤੇ ਵੀ, ਕੇਂਦਰ ਸਰਕਾਰ ਵੱਲੋਂ ਵੀ ਮੈਂ ਆਇਆ ਤੇ ਲੋਕਲ ਸਟੇਟ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਹਰ ਤਰ੍ਹਾਂ ਦੀ ਮਦਦ ਜਿਹੜੀ ਹੈ ਲੋਕਾਂ ਨੂੰ। ਕੇਂਦਰ ਸਰਕਾਰ ਦੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਬਾਹਰੋਂ ਆਏ ਸਰਦਾਰ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਹਾਂਜੀ।
ਜੀ, ਜੀ,
ਉਸ ਤੋਂ ਬਾਅਦ ਹੋਮ ਮਿਨਿਸਟਰ ਸਾਹਿਬ ਨੇ ਗੱਲ ਕੀਤੀ। ਕੱਲ ਸਾਡੇ ਕੇਂਦਰ ਦੇ ਵਜ਼ੀਰ ਜਿਹੜੇ ਆ ਸੈਂਟਰਲ ਮਿਨਿਸਟਰ, ਉਹ ਆ ਰਹੇ ਨੇ। ਗੱਲ ਇਹ ਹੈ ਕਿ ਮੈਂ ਸਮਝਦਾ ਇਹ ਗੱਲਾਂ ਹੁਣ ਮੈਂ ਵੀ ਦਸ ਕਹਿ ਸਕਦਾ, ਜਦੋਂ ਲੋੜ ਸੀਗੀ ਉਦੋਂ ਤਾਂ ਇਹ ਪਾਣੀ ਦਾ ਰੱਟਾ ਪਾ ਕੇ ਬੈਠੇ ਸੀ, ਤਾਂ ਉਹ ਇਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਹੁਣ ਇੱਕੋ ਹੀ ਮੈਂ ਤਾਂ ਆ ਕੇ ਗੱਲ ਉਹਨਾਂ ਦੇ ਖਿਲਾਫ ਨਹੀਂ ਸ਼ੁਰੂ ਕੀਤੀ, ਉਹਨਾਂ ਦੀਆਂ ਆਪਣੀਆਂ ਗਲਤੀਆਂ ਨੇ ਕਿ ਉਹ ਹੁਣ ਹਰ ਚੀਜ਼ ਲਈ ਕੇਂਦਰ ਨੂੰ ਜ਼ਿੰਮੇਵਾਰ।
ਤੇ ਬੀਬੀਐਮਬੀ ਦਾ ਕਿਵੇਂ ਦੇਖਦੇ ਹੋ ਤੁਸੀਂ ਰੋਲ?
ਦੇਖੋ, ਮੈਂ ਹੁਣੇ ਚੇਅਰਮੈਨ ਬੀਬੀਐਮਬੀ ਨਾਲ ਗੱਲ ਕਰਕੇ ਆਇਆ ਔਰ ਉਹਨਾਂ ਨੂੰ ਆਖਿਆ ਕਿ ਤੁਹਾਡਾ ਵੀ ਜਿਹੜਾ ਸੱਠ ਕਿਲੋਮੀਟਰ ਦਾ ਏਰੀਆ ਹੈ ਤੇ ਇਹ ਇਹਦੀ ਜਿਹੜੀ ਹੈ ਮਜ਼ਬੂਤੀ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਇਹ ਜਿਹੜੀਆਂ ਏਜੰਸੀਜ਼ ਹੈ, ਇਰੀਗੇਸ਼ਨ ਹੈ, ਡਰੇਨੇਜ ਹੈ, ਇਹ ਸਾਰੇ ਮਿਲ ਕੇ ਕੰਮ ਕਰਦੇ ਆ। ਪੰਜਾਬ ਸਰਕਾਰ ਦੇ EMPLOYEE ਜਿਹੜੇ ਆ ਉਹ ਡੈਪੂਟੇਸ਼ਨ ਤੇ ਹੁੰਦੇ ਆ ਇਹਨਾਂ ਕੋਲ। ਮੈਨੂੰ ਦੱਸਿਆ ਗਿਆ ਕਿ ਬਹੁਤੇ ਤਾਂ ਇਹਨਾਂ ਨੇ ਡੈਪੂਟੇਸ਼ਨ ਤੇ ਭੇਜੇ ਹੀ ਨਹੀਂ ਆਪਣੇ। ਸੋ ਇਹ ਬਲੇਮ ਗੇਮ ਵਾਲਾ ਕੰਮ ਨਹੀਂ ਹੈਗਾ। ਗੱਲ ਇਹ ਹੈ ਮਨੁੱਖਤਾ ਨੂੰ ਬਚਾਉਣ ਦਾ, ਅੱਗੇ ਲਈ ਪ੍ਰਬੰਧ ਕਰਨ ਦਾ ਕਿ ਇਹ ਅਗਲੀ ਵਾਰੀ ਨਾ ਹੋਵੇ। ਜਿਹੜਾ
ਸੱਠ ਹਜ਼ਾਰ ਕਰੋੜ ਦੀ ਡਿਮਾਂਡ ਕਰ ਰਹੇ ਆ ਜੀ,
ਫੰਡ ਜਿਹੜਾ ਵੱਡੇ ਪੱਧਰ ਤੇ ਕੇਂਦਰ
ਕੇਂਦਰ ਤੋਂ ਮੰਗਿਆ ਗਿਆ ਜੀ ਰਿਲੀਫ ਫੰਡ,
ਤੁਸੀਂ ਮੰਗ ਕਰਦੇ ਹੋ?
ਦੇਖੋ, ਕੇਂਦਰ ਸਰਕਾਰ ਹਰ ਤਰ੍ਹਾਂ ਦੀ ਮਦਦ ਕਰੇਗੀ, I assure it. Personal level ਤੇ ਵੀ ਅਸੀਂ ਜਿੰਨਾ ਕਰ ਰਹੇ ਹਾਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਲੀਡਰ ਜਿੰਨਾ ਹੈਗਾ, ਉਸ ਤੋਂ ਇਲਾਵਾ ਜਿਹੜੇ ਸਰਕਾਰੀ ਤੌਰ ਤੇ ਜੋ ਵੀ ਚਾਹੀਦਾ ਉਹ ਅਸੀਂ ਮੁਹੱਈਆ ਕਰਾਵਾਂਗੇ। ਪੰਜਾਬੀਆਂ ਦੇ ਨਾਲ ਲੈ ਕੇ ਰੋਟੀ ਤੋਂ ਅਖੀਰ ਤੱਕ ਜੋ ਕੁਝ ਹੋਏ ਅਸੀਂ ਇਹਨਾਂ ਦੀ ਮਦਦ ਕਰਾਂਗੇ।